ਦਰਸ਼ਕੋ, ਪੰਜ ਲੱਖ ਰੁਪਏ ਦੀ ਵੱਡੀ ਮਾਲੀ ਦੀ ਕੁਸ਼ਤੀ ਸ਼ੁਰੂ ਹੋਣ ਚੱਲੀ ਆ। ਹੱਥ ਖੜਾ ਕਰਦੇ ਵੀ ਧਰਮਿੰਦਰ ਪਹਿਲਵਾਨ ਕੋਹਾਲੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗਰਾਈ ਆ ਨੌਜਵਾਨ। ਪਉ ਉਹ ਖੜਦਾ ਜਾ ਭਰਾਵਾ ਯਾਰ, ਮੇਰੀ ਗੱਲ ਤਾਂ ਹੋਣ ਦੇ ਪੂਰੀ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗਰਾਈ, ਪਉ ਦੀ ਧਰਤੀ ਦਾ ਜੰਪਲ, ਪਦਾਰਥ ਪਹਿਲਵਾਨ ਜੀ ਦਾ ਸ਼ਾਗਿਰਦ ਆਏ ਧਰਮਿੰਦਰ ਪਹਿਲਵਾਨ ਕੋਹਾਲੀ ਵਾਲਾ। ਤੇ ਦੂਜੇ ਪਾਸੇ ਪੰਜਾਬੀਆਂ ਦਾ ਮਾਣ, ਹਿੰਦੁਸਤਾਨ ਦਾ ਬੱਬਰ ਸ਼ੇਰ ਆਏ ਜੱਸਾ ਪਹਿਲਵਾਨ ਪੱਟੀ ਸਿੰਘ ਜੀ ਕਿੰਗ। ਇੱਕ ਵਾਰ ਲਾ ਦਿਓ ਤਾੜੀਆਂ ਜ਼ੋਰਦਾਰ। ਵੀਹ ਮਿੰਟ ਦਾ ਖੁੱਲਾ ਸਮਾਂ ਜੀ ਕੁਸ਼ਤੀ ਦਾ, ਕੋਈ ਪੁਆਇੰਟ ਨਹੀਂ, ਕੋਈ ਕੁਝ ਨਹੀਂ, ਵੀਹ ਮਿੰਟ ਦਾ ਸਮਾਂ ਜੀ ਕੁਸ਼ਤੀ ਦਾ, ਇਹ ਨੋਟ ਕਰਿਓ।
ਪ੍ਰਕਾਸ਼ ਸਟੂਡੀਓ। ਇੱਕ ਆਪਣੇ ਬੱਚਿਆਂ ਨੂੰ ਬੇਨਤੀ ਹੈ ਮੇਰੇ ਨੂੰ, ਨੀਚੇ ਬਹਿ ਜਾਓ ਜਾਂ ਕੁਰਸੀਆਂ ਤੇ ਜਾਂ ਥੱਲੇ, ਮੇਰਾ ਬੇਟਾ ਮੂਹਰੇ ਨਾ ਖੜੋ, ਥੱਲੇ ਬਹਿ ਜਾਓ, ਕੁਝ ਨਹੀਂ ਹੁੰਦਾ ਤੁਹਾਨੂੰ।
ਬੈਠੋ ਬਈ ਬੈਠੋ, ਜਿਹੜੇ ਸਟੇਜ ਦੇ ਸਾਹਮਣੇ ਖੜੇ ਆ। ਤੇ ਲੋ ਬਈ ਦਰਸ਼ਕੋ, ਫਾਈਨਲ ਮੁਕਾਬਲਾ ਜਿਹੜਾ ਸ਼ੁਰੂ ਹੋਇਆ ਐਨਾ ਬੱਬਰ ਸ਼ੇਰਾਂ ਦੇ ਦਰਮਿਆਨ। ਕਹਿੰਦਾ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ, ਆ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ, ਕਿ ਬਾਜਾਂ ਤੋਂ ਬਾਜ ਹੀ ਜੰਮਦੇ, ਨਾ ਕਿ ਬੱਚੇ ਕਾਵਾਂ ਦੇ। ਆਓ ਜਿੰਦ ਸਵਾੜਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ, ਪੁੱਤ ਪੰਜਾਬਣ ਮਾਵਾਂ ਦੇ। ਮਨਜੀਤ ਸਿੰਘ ਰੱਕੜ ਯੂ ਐਸ ਏ, ਜਿਨ੍ਹਾਂ ਵੱਲੋਂ ਦਸ ਹਜ਼ਾਰ ਰੁਪਇਆ ਸਪੈਸ਼ਲ ਪ੍ਰਾਈਜ਼ ਹੋਏਗਾ। ਅਗਰ ਜੱਸਾ ਪਹਿਲਵਾਨ ਪੱਟੀ ਵਾਲਾ ਕੁਸ਼ਤੀ ਜਿੱਤਦਾ, ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਕਿ ਜਿੱਤਣ ਜਿੱਤਣ ਹਰ ਕੋਈ ਖੇਡੇ, ਤੂੰ ਹਾਰਨ ਖੇਡ ਫਕੀਰਾ, ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਹਾਰਾਂ ਵਿੱਚੋਂ ਹੀ ਜਿੱਤਾਂ ਨਸੀਬ ਹੁੰਦੀਆਂ। ਦੇਖਦੇ ਆ ਕਿਹੜਾ ਜਿੱਤਦਾ ਕਿਹੜਾ ਹਾਰਦਾ। ਕਹਿੰਦਾ ਘੱਗਰੀ ਪਵਾਈ ਨਾ ਜੇ ਬੁਰੇ ਸਮੇਂ ਦੇ, ਆਹ ਫਾਇਦਾ ਕੀ ਆ ਦੁਨੀਆ ਤੇ ਆਏ ਦਾ, ਲਿਟਣੇ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਆਓ ਜਾਨ ਡਾਰਲਿੰਗ ਲਵ you ਤੋਂ ਬਚ ਗਏ ਮਨੀ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਆਓ ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ। ਵਾਕਈ ਸਲਾਮਾਂ ਕਰਾਉਣੀਆਂ ਬੜੀਆਂ ਔਖੀਆਂ ਐ।
ਸਟੇਜ ਦੇ ਅੱਗੇ ਤੋਂ ਬਈ ਘੁੰਮ ਫਿਰ ਕੇ ਡਿਊਟੀ ਨਿਭਾਓ ਜੀ, ਪਿੱਛੇ ਸਟੇਜ ਤੇ ਨਹੀਂ ਦਿਖਦਾ।
ਢੋਲੀ ਵੀਰ,
ਕੋਚ ਸਾਹਿਬ, ਜਾਂ ਬੈਠ ਜਾਓ, ਚੇਅਰ ਲੈ ਲਓ, ਜਾਂ ਘੁੰਮ ਫਿਰ ਲਓ।
ਢੋਲੀ ਵੀਰ, ਮੇਰੀ ਗੁਜ਼ਾਰਿਸ਼ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ, ਗੱਦੀ ਨਸ਼ੀਨ ਪੰਜ ਪੀਰੀ ਦਰਬਾਰ ਸ਼ੇਰਗੜ੍ਹ ਮਹਾ ਸ਼ੇਰਗੜ੍ਹ ਬਾਬਾ ਫਲਾਈ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਜੀ, ਇੱਕ ਵਾਰ ਸਲਾਮੀ ਦਿਓ, ਜਿਨ੍ਹਾਂ ਨੇ ਅੱਜ ਦੇ ਦੰਗਲ ਦੇ ਵਿੱਚ ਜੋੜ ਮਿਲਾਏ, ਮੱਲ ਸੱਦੇ। ਵਾਕਈ ਹਿੰਦੁਸਤਾਨ ਦੇ ਵੱਡੇ ਵੱਡੇ ਦੰਗਲ ਬਾਬਾ ਜੀ ਦੀ ਦੇਖ ਰੇਖ ਦੇ ਵਿੱਚ ਕਰਾਏ ਜਾਂਦੇ ਆ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ।
ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ, ਗੱਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ ਡੇਰਾ ਸ਼ੇਰਗੜ੍ਹ ਬਾਬਾ ਫਲਾਈ ਵਾਲੇ ਮਹਾਂਪੁਰਸ਼ਾਂ ਦਾ ਅੱਜ ਮਾਨ ਸਨਮਾਨ ਵੀ ਸਾਡੀ ਦੰਗਲ ਕਮੇਟੀ ਵੱਲੋਂ ਕੀਤਾ ਜਾਣਾ ਹੈ। ਮੇਰੀ ਗੁਜ਼ਾਰਿਸ਼ ਹੈ ਬਾਬਾ ਜੀ ਨੂੰ, ਆਪਣੇ ਮਾਨ ਸਨਮਾਨ ਵੀ ਹਾਸਲ ਕਰਿਓ। ਸਾਡੀ ਦੰਗਲ ਕਮੇਟੀ ਵੱਲੋਂ ਜਿਹੜੇ ਮਾਨ ਸਨਮਾਨ ਕੀਤੇ ਜਾਣਾ ਦੰਗਲ ਕਮੇਟੀ ਰੱਕੜਾ ਬੇਟ ਵੱਲੋਂ। ਬਾਬਾ ਜੀ ਸਟੇਜ ਤੇ ਹੀ ਕਰਨਾ, ਕਹਿੰਦੇ ਮਾਨ ਸਨਮਾਨ ਸਟੇਜ ਤੇ ਹੀ ਭੇਜ ਦੀ ਜੀ। ਤੁਸੀਂ ਆਗੇ ਆਗੇ ਕਮੇਟੀ ਵਾਲੇ ਆਉਂਦੇ ਆ ਜੀ। ਬਾਬਾ ਜੀ ਨੂੰ ਬੇਨਤੀ ਹੈ ਜੀ। ਸ਼ਾਬਾਸ਼ ਸ਼ਾਬਾਸ਼। ਤੇ ਲੋ ਜੀ ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ, ਗਾਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ ਸ਼ੇਰਗੜ੍ਹ ਮਹਾਂ ਸ਼ੇਰਗੜ੍ਹ ਬਾਬਾ ਫਲਾਈ ਵਾਲੇ ਮਹਾਂਪੁਰਸ਼ ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਬਹੁਤ ਬਹੁਤ ਧੰਨਵਾਦ ਹੈ। ਬਾਈ ਥੋੜੇ ਥੋੜੇ ਪਿੱਛੇ ਪਿੱਛੇ ਨੂੰ ਹੋ ਜਾਓ ਭਰਾ ਮੇਰੇ, ਬੜਾ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ, ਕਿਉਂਕਿ ਲਾਈਵ ਦੇ ਜ਼ਰੀਏ ਵੀ ਜਿਹੜੀ ਦੁਨੀਆ ਲਾਈਵ ਨਹੀਂ ਤੱਕਦੀ ਹੈ। ਉਧਰ ਸਾਨੂੰ ਰਤੂ ਸਾਡਾ ਭਰਾ, ਉਹ ਵੀ ਲਾਈਵ ਨਹੀਂ ਤੱਕਦਾ, ਵੱਡਾ ਧੰਨਵਾਦ ਹੈ। ਤੇ ਲੋ ਜੀ ਉਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ। ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਆ ਟੱਚਣਾ। ਰਮਨ ਬਾਈ ਖੁਸ਼ ਆ ਪੂਰਾ, ਆ ਰਮਨ ਸਾਡਾ ਭਰਾ ਜਰਮਨ ਵਾਲਾ, ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਆ ਟੱਚਣਾ ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ, ਉਹ ਹੌਲੀ ਹੌਲੀ ਵੇਖੀ ਰੁਸ਼ਨਾਉਣੀਆਂ। ਇਹ ਕਾਲੀਆਂ ਜੋ ਰਾਤਾਂ ਬੱਲਿਆ, ਆ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਬੱਲਿਆ, ਹਾਲੇ ਤਾਂ ਸ਼ੁਰੂਆਤਾਂ ਬੱਲਿਆ। ਵਾਹ ਜੀ ਵਾਹ। ਢੋਲੀ ਵੀਰ, ਆ ਰਮਨ ਬਾਈ ਆਖਦਾ ਵੀ ਜੱਸੇ ਪਹਿਲਵਾਨ ਦੇ ਨਾਲ ਵੱਡਾ ਪਿਆਰ ਹੈ। ਸਪੈਸ਼ਲ ਡਿਮਾਂਡ ਤੇ ਜੱਸਾ ਪਹਿਲਵਾਨ ਪੱਟੀ ਵਾਲਾ ਜਿਹੜਾ ਬੁੱਕ ਕੀਤਾ ਹੈ, ਆਲਟੋ ਗੱਡੀ ਤੇ ਕੁਸ਼ਤੀ ਹੋ ਰਹੀ ਹੈ। ਆ ਰਮਨ ਪ੍ਰੀਤ ਸਾਡਾ ਭਰਾ ਜਰਮਨ ਵਾਲਾ, ਜਿਸ ਦੇ ਪਰਿਵਾਰ ਵੱਲੋਂ, ਜਿਨ੍ਹਾਂ ਦੇ ਪਰਿਵਾਰ ਵੱਲੋਂ ਅੱਜ ਪੰਜ ਲੱਖ ਰੁਪਏ ਦੀ ਅਲਟੋ ਗੱਡੀ ਦਿੱਤੀ ਜਾ ਰਹੀ ਹੈ। ਰਮਨ ਰੱਕੜ ਸਾਡਾ ਭਰਾ ਜਰਮਨ ਵਾਲਾ ਸੁਪੁੱਤਰ ਨੇ ਹਰਪ੍ਰੀਤ ਸਿੰਘ ਜੀ ਰੱਕੜ ਜਰਮਨ, ਵੱਡਾ ਧੰਨਵਾਦ ਹੈ ਬਈ। ਦਰਸ਼ਕੋ, ਅਗਰ ਕੁਸ਼ਤੀਆਂ ਦਾ ਆਨੰਦ ਆਇਆ ਇੱਕ ਵਾਰ ਦੰਗਲ ਕਬੱਡੀ ਰੱਕੜਾ ਬੈਠ ਦੇ ਨਾਂ ਤੇ ਤਾੜੀਆਂ ਲਾਓ ਸਾਰੇ ਜਣੇ ਜ਼ੋਰਦਾਰ। ਵਾਹ ਜੀ ਵਾਹ। ਇੱਧਰ ਚੱਲਦੀ ਹੋਈ ਕੁਸ਼ਤੀ ਐਨਾ ਬੱਬਰ ਸ਼ੇਰਾਂ ਦੇ ਦਰਮਿਆਨ, ਹਾਰਾਂ ਜਿੱਤਾਂ ਮੁਕੱਦਰਾਂ ਦੀਆਂ ਖੇਡਾਂ ਏ। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਆਓ ਸੱਪਾਂ ਦੀਆਂ ਸਰੀਆਂ ਨਹੀਂ ਪੈਰ ਧਰੀਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਕਿ ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ, ਆ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ, ਕਿ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਸ਼ਾਬਾਸ਼ ਸ਼ਾਬਾਸ਼, ਪਿੱਛੇ ਨਹੀਂ ਹਟਣਾ ਪਹਿਲਵਾਨ ਜੀ, ਧਿਆਨ ਦਿਓ।
ਸ਼ਾਬਾਸ਼। Varinder Mann U S A, Rajveer Kaur Mann U S A, Amaira Mann U S A, live India ਤੱਕਦੇ ਆ, ਵੱਡਾ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਵੀ ਚਲੋ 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 ਚਲੋ। ਪ੍ਰਦੀਪ ਤੇ ਆ ਜੱਸਾ ਤੇ ਧਰਮਿੰਦਰ, ਸ਼ਾਬਾਸ਼। ਆਦਰ ਪ੍ਰਦੀਪ ਸਾਡਾ ਬਾਈ ਲਾਈਵ ਨੇ ਤੱਕਦਾ ਉਹਦੇ ਵੱਡਾ ਧੰਨਵਾਦ ਹੈ। ਇਧਰ ਚਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ। ਸ਼ਾਬਾਸ਼ ਸ਼ਾਬਾਸ਼। ਕਹਿੰਦਾ ਸ਼ਰਮ ਸਿਆਣਪ ਸਾਦਗੀ ਤੈਨੂੰ ਗਹਿਣੇ ਮੁਟਿਆਰ ਦੇ, ਆ ਘਰ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਣਤਾਂ ਨੇ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਤੇ ਰੋਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਉਹ ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਤੇ ਨਾ ਹੀ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ। ਵਾਕਈ ਦਰਖਤਾਂ ਨੂੰ ਹੌਸਲੇ ਨਹੀਂ ਲੱਗਦੇ, ਜ਼ੋਰ ਜਿਹੜੇ ਤੱਕੜੀਆਂ 'ਚ ਨਹੀਂ ਤੋਲੇ ਜਾਂਦੇ, ਇਹਨਾਂ ਮੈਦਾਨਾਂ ਦੇ ਵਿੱਚ ਤੋਲਾ ਤੋਲਾ ਜ਼ੋਰ ਲੱਗਦਾ। ਸ਼ਾਬਾਸ਼ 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 ਪਹਿਲਵਾਨੋ। ਕਹਿੰਦਾ ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਸਭੇ ਪੌੜੀਆਂ ਨੇ ਇੱਕੋ ਵਾਰ ਚੜ੍ਹ ਹੋਣੀਆਂ, ਆ ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ, ਆ ਕਾਕਾ ਸਾਡੀਆਂ। ਕਿ ਜੱਟ ਸ਼ੁਰੂ ਤੋਂ ਇਹ ਸ਼ੌਕੀ ਵੇ ਰਿਸਕ ਲੈਣ ਦਾ, ਆਉਂਦਾ ਸਵਾਦ ਗੱਲ ਮੂੰਹ ਤੇ ਕਹਿਣ ਦਾ, ਤੇ ਤੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ, ਆ ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ, ਆ ਕਾਕਾ ਸਾਡੀਆਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਹਿੰਦਾ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਆ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੋਮਾਂ ਪਿੱਛੇ ਲੜ ਜਾਂਦੇ ਨੇ, ਉਂਝ ਮੀਣੀਆਂ ਦੇ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ, ਕਿ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ, ਆਓ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਕਿ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ, ਚੰਗੇ ਰੋਡ ਤੇ ਸਪੀਡ ਜੋ ਫਰਾਰੀ ਫੜਦੀ, ਕਿ ਕੰਮ ਕੁੰਮ ਮਿੱਤਰਾਂ ਦਾ ਕੋਈ ਨਾ ਅੜੇ, ਜਿੱਥੇ ਅੜਦੀ ਐ ਯਾਰਾਂ ਦੀ ਗਰਾਰੀ ਅੜਦੀ, ਉਹ ਜਿੱਥੇ ਅੜਦੀ ਐ ਯਾਰਾਂ ਦੀ ਗਰਾਰੀ ਅੜਦੀ। ਵਿੱਚੋਂ ਜੋ ਵਿੱਚੋਂ ਜੋ ਵਿੱਚੋਂ ਜੋ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਬਈ ਦਰਸ਼ਕੋ, ਟੋਲੀ ਵੀਰ, ਜਿੰਨੀ ਵੀ ਸੰਗਤ ਖੜੀ ਹੈ ਭਲਵਾਨੀ ਨੂੰ ਪਿਆਰ ਕਰਦੀ ਹੈ। ਦਰਸ਼ਕੋ, ਤੁਸੀਂ ਵੀ ਕਹਿ ਲਓ ਵੀ ਤਿੰਨ ਚਾਰ ਵਜੇ ਦੇ ਖੜੇ ਆ, ਜਿਹੜੇ ਟੱਸ ਤੋਂ ਮਸ ਨਹੀਂ ਹੋਏ। ਇੱਕ ਤਾੜੀ ਸਾਰੇ ਜਣੇ ਆਪਣੇ ਨਾਂ ਤੇ ਲਾਓ ਜਿਹੜੇ ਆਪਣੇ ਆਪ ਨੂੰ ਪਿਆਰ ਕਰਦੇ ਆ। ਤੁਹਾਡਾ ਹੀ ਵੱਡਾ ਧੰਨਵਾਦ ਹੈ, ਤੁਸੀਂ ਅੱਜ ਦੇ ਦੰਗਲ ਦੇ ਵਿੱਚ ਪੁੱਜ ਕੇ ਦੰਗਲ ਦੀ ਰੌਣਕ ਨੂੰ ਵਧਾਇਆ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਕਹਿੰਦਾ ਅਦਰਕ ਸ਼ਹਿਦ ਜਵੈਣ ਚੰਗੇ, ਅਣਗਿਣਤ ਬਿਮਾਰੀਆਂ ਨੂੰ ਆਹ ਨਸ਼ਾ ਆਸ਼ਕੀ ਆਲਸ ਦਿੰਦੇ ਮਾਰ ਖਿਡਾਰੀਆਂ ਨੂੰ। ਚੰਗੇ ਉਸਤਾਦ ਦੇ ਝੰਡੇ ਪੰਮਿਆਂ ਸੌਖੇ ਢਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ, ਕਿ ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ।
ਹੈਲੋ।
ਹਾਂਜੀ।
ਸਮੂਹ ਪ੍ਰਬੰਧਕ ਕਮੇਟੀ ਵੱਲੋਂ ਮੋਹਨ ਸਿੰਘ ਪੁੱਤਰ ਬਾਂਸੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਸਟੇਡੀਅਮ ਲਈ ਇਕਵੰਜਾ ਸਾਨੂੰ ਦਿੱਤਾ ਗਿਆ ਪ੍ਰਬੰਧਕ ਕਮੇਟੀ ਨੂੰ। ਪ੍ਰਬੰਧਕ ਕਮੇਟੀ ਵੱਲੋਂ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ ਮੋਹਨ ਸਿੰਘ ਪੁੱਤਰ ਬਾਂਸੀ, ਜਿਨ੍ਹਾਂ ਵੱਲੋਂ ਸਟੇਡੀਅਮ ਵਾਸਤੇ ਇਕਵੰਜਾ ਹਜ਼ਾਰ ਰੁਪਏ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ, ਸਾਰੇ ਦਾਨੀ ਸੱਜਣਾਂ ਦਾ ਵੱਡਾ ਧੰਨਵਾਦ ਹੈ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਟੇਡੀਅਮ ਬਣੂਗਾ ਤੁਹਾਡੇ ਬੈਠਣ ਦੇ ਲਈ। ਤੁਸੀਂ ਸਾਰਿਆਂ ਨੇ ਵੱਧ ਚੜ ਕੇ ਸਹਿਯੋਗ ਕਰਨਾ ਹੈ, ਮੇਰੀ ਗੁਜ਼ਾਰਿਸ਼ ਹੈ। ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ। ਜੱਸਾ ਪਹਿਲਵਾਨ ਪੱਟੀ, ਸਿੰਘ is king, ਪਹਿਲਵਾਨ ਸਲਵਿੰਦਰ ਸ਼ਿੰਦੇ ਦਾ ਸੁਪੁੱਤਰ, ਪਾਨੇ ਪਹਿਲਵਾਨ ਜੀ ਦਾ ਸ਼ਾਗਿਰਦ, ਮੈਦਾਨ ਦੇ ਵਿੱਚ ਜਿਹੜੀ ਚੱਲਦੀ ਹੈ ਕੁਸ਼ਤੀ। ਤੇ ਦੂਜੇ ਪਾਸੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਰਾਂ ਦਾ ਗਰਾਈ, ਪਹੂਵਿੰਡ ਦੀ ਧਰਤੀ ਦਾ ਜੰਪਲ ਆਤਰ ਮਹਿੰਦਰ ਕੋਹਾਲੀ ਵਾਲਾ ਪਦਾਰਥ ਪਹਿਲਵਾਨ ਜੀ ਦਾ ਸ਼ਾਗਿਰਦ ਹੈ। ਜਤਿੰਦਰ ਰੱਕੜ ਤੇ ਕੁਲਵੀਰ ਰੱਕੜ, ਉਹਨਾਂ ਵੱਲੋਂ ਵੀ ਇਕਵੰਜਾ ਹਜ਼ਾਰ ਹੋਗਾ ਸਟੇਡੀਅਮ ਦੇ ਲਈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਬਈ। ਸ਼ਾਬਾਸ਼ ਸ਼ਾਬਾਸ਼, ਵਾਕਈ ਜ਼ੋਰ ਪੂਰਾ ਲੱਗਿਆ ਵੀ, ਜਾਨ ਪੂਰੀ ਲੱਗੀ ਆ। ਐਨਾ ਗੱਭਰੂਆਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਕਹਿੰਦਾ ਸ਼ੀਸ਼ੇ ਅੱਗੇ ਕਰਦਾ ਡੋਲੇ ਹਰ ਕੋਈ ਤੱਕਦਾ ਏ, ਨਾ ਮੈਥੋਂ ਕੋਈ ਤਗੜਾ ਬੜੇ ਭੁਲੇਖੇ ਰੱਖਦਾ ਏ, ਪਰ ਨਾਲ ਬੇਗਾਨੇ ਮਿੱਤਰੋ ਜਦ ਵੀ ਪੇਚੇ ਪੈਂਦੇ ਨੇ, ਹੱਥ ਸ਼ੇਰਾਂ ਦੇ ਜੁੜਦੇ ਆ, ਪੱਟਾਂ ਦੇ ਨਾਲ ਪੱਟ ਵੀ ਖਹਿੰਦੇ ਨੇ ਕਿ ਸ਼ੇਰੇ ਗੈਲ ਮਜਾਰੀ ਹੁੰਦੇ ਭੇੜ ਫਿਰ ਸਾਨਾਂ ਦੇ, ਕਿ ਜੋਤ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ, ਕਿ ਜੋਤ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ।
ਕਿ ਹੱਕ ਬੇਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਕਰਦੇ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ। ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ ਅੰਤ ਮਾੜਾ ਹੀ ਹੁੰਦਾ, ਕੰਮ ਕਾਲੇ ਧੰਦੇ ਦਾ ਉਹ ਸੱਚੀ ਕਹਿਣੀ ਸੱਚੀ ਸੁਣਨੀ, ਸਿਰ ਕਦੇ ਵੀ ਝੁਕਦਾ ਨਹੀਂ। ਪੰਮਿਆ ਸਮਾਂ ਚੰਗਾ ਹੋਵੇ ਜਾਂ ਮਾੜਾ ਕਦੇ ਵੀ ਰੁਕਦਾ ਨਹੀਂ। ਪੰਮਿਆ ਸਮਾਂ ਚੰਗਾ ਹੋਵੇ ਜਾਂ ਮਾੜਾ ਕਦੇ ਵੀ ਰੁਕਦਾ ਨਹੀਂ। ਸ਼ਾਬਾਸ਼ ਸ਼ਾਬਾਸ਼, ਫੈਸਲਾ ਕਰੋ ਮੱਲੋ ਕੁਸ਼ਤੀ ਦਾ। ਦੋਨੋਂ ਪਹਿਲਵਾਨ ਆਮਣੇ ਸਾਹਮਣੇ ਹੈ ਕਿ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ, ਮੈਂ ਲੋਕੀ ਮੈਨੂੰ ਪਹਿਲਵਾਨ ਕਹਿੰਦੇ। ਪਤਾ ਲੱਗਦਾ ਵਿੱਚ ਮੈਦਾਨਾਂ ਦੇ ਜਦੋਂ ਜੱਫੇ ਬੇਗਾਨਿਆਂ ਨਾਲ ਪੈਂਦੇ, ਜਦੋਂ ਜੱਫੇ ਬੇਗਾਨਿਆਂ ਨਾਲ ਪੈਂਦੇ। ਵਾਕਈ ਜਦੋਂ ਜ਼ੋਰ ਲੱਗਦੇ ਆ ਮੈਦਾਨਾਂ ਦੇ ਵਿੱਚ ਫੇਰ ਪਤਾ ਲੱਗਦਾ ਖਾਧੀਆਂ ਖੁਰਾਕਾਂ ਦਾ, ਲਾਈਆਂ ਮਿਹਨਤਾਂ ਦਾ। ਕਹਿੰਦਾ ਜੇ ਨਿਭਾਉਣੀ ਨਹੀਂ ਆਉਂਦੀ ਨਾ ਲਾਇਓ ਕਿਸੇ ਨਾਲ ਯਾਰੀ, ਉਹ ਤੈਨੂੰ ਝੰਡੇ ਹੀ ਕੰਮ ਆਉਂਦੇ ਨੇ ਚੇਲਾ ਖੁਰਪਾ ਤੇ ਖਿਡਾਰੀ, ਤੈਨੂੰ ਝੰਡੇ ਹੀ ਕੰਮ ਆਉਂਦੇ ਨੇ ਚੇਲਾ ਖੁਰਪਾ ਅਤੇ ਖਿਡਾਰੀ। ਗੁਰਪ੍ਰੀਤ ਸਿੰਘ ਰਾਏ ਇਟਲੀ ਵਾਲੇ, ਉਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ ਰੁਪਏ ਸਟੇਡੀਅਮ ਦੇ ਲਈ ਹੋਏਗਾ। ਵੱਡਾ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਮੱਲੋ, ਕਰੋ ਫੈਸਲਾ ਕੁਸ਼ਤੀ ਦਾ। ਕਹਿੰਦਾ ਰੰਗਲੇ ਪੰਜਾਬ ਨੂੰ ਲੱਗੀ ਬੁਰੀ ਹੈ ਨਜ਼ਰ, ਕੋਈ ਨਹੀਂ ਸਿਆਣਿਆਂ ਦੀ ਕਰਦਾ ਕਦਰ। ਕਿ ਬੇੜਾ ਹੈ ਜਵਾਨੀ ਦਾ ਬਿਠਾਤਾ ਚਿੱਟੇ ਨੇ, ਉਹ ਖੋਖਲਾ ਜਵਾਨੀ ਨੂੰ ਬਣਾਤਾ ਚਿੱਟੇ ਨੇ। ਕਿ ਮੁੰਡਿਆਂ ਦੇ ਚਿਹਰੇ ਤੋਂ ਉੱਡੇ ਰੰਗ ਨੇ, ਸੜਕਾਂ ਤੇ ਵੇਖੋ ਮਲੀ ਜਾਂਦੇ ਭੰਗ ਨੇ। ਆ ਕਰ ਕਰ ਨਸ਼ੇ ਨੇ ਤਬਾਹ ਹੋ ਗਏ, ਚੜ੍ਹਦੀ ਜਵਾਨੀ ਚ ਸਵਾਹ ਹੋ ਗਏ। ਆ ਸ਼ੇਰੇ ਗਿਆਲ ਮਜਾਰੀ ਬਾਣੇ ਵਾਂਗ ਬੁੱਤਾਂ ਨੇ, ਕਿ ਮਾਪਿਆਂ ਨੂੰ ਰੋਲਤਾ ਨਸ਼ੇੜੀਆਂ ਨਾ ਪੁੱਤਾਂ ਨੇ। ਲੈਮਰ ਪਹਿਲਵਾਨ ਜੀ, ਸਮਾਂ ਕਿੰਨਾ ਕੁ ਬਾਕੀ ਰਹਿ ਗਿਆ? ਅੱਠ ਮਿੰਟ, ਬਾਰਾਂ ਮਿੰਟ ਦਾ ਸਮਾਂ ਜਿਹੜਾ ਹੁਣ ਤੱਕ ਦਾ ਬੀਤਿਆ। ਢੋਲੀ ਵੀਰ ਬਈ ਦਰਸ਼ਕੋ, ਅਗਰ ਕੁਸ਼ਤੀ ਦਾ ਆਨੰਦ ਆ ਰਿਹਾ, ਇੱਕ ਵਾਰ ਤਾੜੀ ਲਾਓ ਦੋਨੋਂ ਮੱਲਾਂ ਦੇ ਲਈ ਜ਼ੋਰਦਾਰ। ਆਲਮਜੀਤ ਸਿੰਘ ਜੀ ਆਸਟ੍ਰੇਲੀਆ ਪੰਜ ਹਜ਼ਾਰ ਰੁਪਇਆ ਸਟੇਡੀਅਮ ਦੇ ਲਈ ਦੇਣਗੇ, ਬਹੁਤ ਬਹੁਤ ਧੰਨਵਾਦ ਕਰਦੇ ਆ ਆਲਮਜੀਤ ਸਿੰਘ ਜੀ ਆਸਟ੍ਰੇਲੀਆ ਵਾਲੇ। ਸ਼ਾਬਾਸ਼ ਸ਼ਾਬਾਸ਼, ਆਲਮਜੀਤ ਸਿੰਘ ਜੀ ਆਸਟ੍ਰੇਲੀਆ ਪੁੱਤਰ ਮਦਨ ਲਾਲ ਜੀ, ਬਹੁਤ ਬਹੁਤ ਧੰਨਵਾਦ ਹੈ। ਉਧਰ ਧਰਿਆ ਤੌਰ ਤੇ ਗੋਡਾ, ਪਾਏ ਲੰਗੋਟੀ ਹੱਥ ਉੱਪਰਲੇ ਪਾਸੇ ਆ ਜੱਸਾ ਏ ਆਏ ਜੱਸਾ ਪਹਿਲਵਾਨ ਪੱਟੀ ਪੱਟੀ ਐਕਸਪ੍ਰੈਸ ਆਲਟੋ ਗੱਡੀ ਦੇ ਮੁਕਾਬਲਾ ਚੱਲਦਾ। ਦੇਖਦੇ ਆ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ। ਕਹਿੰਦਾ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ, ਇਹਦੇ ਵਿੱਚ ਹੁੰਦੇ ਫਿਰ ਸਾਨ੍ਹਾਂ ਵਾਲੇ ਭੇੜ, ਇਹਦੇ ਵਿੱਚ ਹੁੰਦੇ ਫਿਰ ਸਾਨਾ ਵਾਲੇ ਭੇੜ। ਸ਼ਾਬਾਸ਼ ਸ਼ਾਬਾਸ਼ ਬੱਬਰ ਸ਼ੇਰੋ। ਕਹਿੰਦਾ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਈਓ ਕਿਸੇ ਗੱਲ ਦੀ ਚਿੰਤਾ ਨਹੀਂ। ਸੋਚ ਸਕੇਲੋਂ ਵੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ। ਵਾਕਈ ਮਿਹਨਤਾਂ ਕੀਤੀਆਂ ਬੋਲਦੀਆਂ ਇਹਨਾਂ ਨੌਜਵਾਨਾਂ ਦੀਆਂ। ਕਹਿੰਦਾ ਕੀ ਕਹਿਣਾ ਚੋਬਰਾਂ ਦਾ, ਜੁੱਸੇ ਨਾਲ ਮਿਹਨਤਾਂ ਚੰਡੇ, ਗੁਰ ਲੈ ਉਸਤਾਦਾਂ ਤੋਂ ਖੜਕਾਉਂਦੇ ਵਿੱਚ ਮੈਦਾਨ ਦੇ ਖੰਡੇ, ਖੁਰਾਕਾਂ ਹੱਥੀਂ ਖਵਾਉਂਦੇ ਨੇ ਮਾਪੇ ਕਰਨ ਤਪੱਸਿਆ ਭਾਰੀ। ਔਰ ਰਾਮਪੁਰ ਵਾਲਿਆ ਮੇਲੇ 'ਚ ਬੋਲਦੀ ਕੀਤੀ ਵੇਖ ਤਿਆਰੀ, ਬੋਲਦੀ ਕੀਤੀ ਵੇਖ ਤਿਆਰੀ। ਸ਼ਾਬਾਸ਼ ਸ਼ਾਬਾਸ਼। ਜੱਸਾ ਪਹਿਲਵਾਨ ਉੱਪਰਲੇ ਪਾਸੇ, ਹੇਠਲੇ ਪਾਸੇ ਧਰਮਿੰਦਰ ਹੈ ਕੋਹਾਲੀ ਵਾਲਾ। ਦੇਖਦੇ ਆਂ ਵੀ ਕਿਹੜਾ ਜਿੱਤਦਾ। ਆਲਟੋ ਅੱਜ ਕਿੱਧਰ ਨੂੰ ਜਾਂਦੀ ਹੈ। ਹੈ ਤਾਂ ਦੋਨੋਂ ਮਾਝੇ ਨੂੰ ਬਿਲੋਂਗ ਕਰਦੇ ਆ, ਧਰਮਿੰਦਰ ਵੀ ਮਾਝੇ ਨੂੰ ਬਿਲੋਂਗ ਕਰਦਾ ਤੇ ਪੱਟੀ ਵਾਲਾ ਜੱਸਾ ਵੀ ਮਾਝੇ ਨੂੰ ਬਿਲੋਂਗ ਕਰਦਾ। ਉਧਰ ਅਰਸ਼ ਪੁੱਜਿਆ ਭਾਗੋ ਵਾਲੀਆ, ਯਾਰਾਂ ਦਾ ਯਾਰ ਹੈ। ਆਹ ਨੌਜਵਾਨ ਵੀ ਕਹਿ ਲੋ ਬਈ ਮਾਝੇ ਨੂੰ ਬਿਲੋਂਗ ਕਰਦਾ, ਪਿਆਰੇ ਪਹਿਲਵਾਨ ਜੀ ਦਾ ਪੁੱਤਰ ਹੈ। ਬਤੌਰ ਪੰਜਾਬ ਪੁਲਿਸ ਦੇ ਵਿੱਚ ਬਤੌਰ ਮੁਨਸ਼ੀ ਸੇਵਾਵਾਂ ਦਿੰਦਾ ਸਾਡਾ ਭਰਾ ਅਰਸ਼ ਪਹਿਲਵਾਨ ਭਾਗੋ ਵਾਲੀਆ। ਗੁਰਪਾਲ ਸਿੰਘ ਜੀ ਇਟਲੀ ਵਾਲੇ, ਉਹਨਾਂ ਵੱਲੋਂ ਵੀ ਸਟੇਡੀਅਮ ਦੇ ਲਈ ਗਿਆਰਾਂ ਹਜ਼ਾਰ ਰੁਪਏ ਦਾ ਸਹਿਯੋਗ ਹੋਏਗਾ। ਵੱਡਾ ਧੰਨਵਾਦ ਕਰਦੇ ਹਾਂ ਗੁਰਪਾਲ ਸਿੰਘ ਰਾਏ ਜੀ ਇਟਲੀ ਵਾਲੇ, ਉਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ ਰੁਪਏ ਜਿਹੜਾ ਸਟੇਡੀਅਮ ਦੇ ਲਈ ਹੋਏਗਾ, ਨੋਟ ਕਰਦੇ ਜਾਇਓ ਜੀ। ਸ਼ਾਬਾਸ਼ ਸ਼ਾਬਾਸ਼। ਉਧਰ ਪੰਜਾਬੀਆਂ ਦਾ ਮਾਣ, ਪੰਜਾਬ ਦਾ ਬੱਬਰ ਸ਼ੇਰ, ਹਿੰਦੁਸਤਾਨ ਦਾ ਬੱਬਰ ਸ਼ੇਰ ਮੱਲ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਧਰਮਿੰਦਰ ਆ ਕੁਹਾਲੀ ਵਾਲਾ। ਵਾਕਈ ਆਹ ਮੱਲ ਵੀ ਚੋਟੀ ਦਾ ਮੱਲ ਹੈ। ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ ਕਿ ਬੋਲ ਫਕੀਰਾ ਅੱਲਾ ਹੀ ਅੱਲਾ, ਬੋਲ ਫਕੀਰਾ ਅੱਲਾ ਹੀ ਅੱਲਾ, ਜਿੱਤਣ ਵਾਲੀ ਸਾਰੀ ਦੁਨੀਆ, ਹਾਰਨ ਵਾਲਾ ਕੱਲਾ, ਬੋਲ ਫਕੀਰਾ ਅੱਲਾ ਹੀ ਅੱਲਾ। ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬਾਤ ਸਮੇਂ ਦੀ ਹੋਣੀ ਹੈ। ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਹੈ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਕਿ ਮੁੱਲ ਪੈਣ ਸ਼ਰੀਰਾਂ ਦੇ, ਜੇ ਨਾ ਲਾਈਆਂ ਮਿਹਨਤ ਉੱਠ ਕੇ, ਉਹ ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਨੇ ਮਨਮਾਨੀ, ਆ ਰਾਜੇ ਖੇਲੇ ਹੱਟ ਬਸ, ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਕਿ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਹਾਂ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਕੁਲਵਿੰਦਰ ਸਿੰਘ ਪੁੱਤਰ ਸੋਹਣ ਲਾਲ ਜੀ, ਗਿਆਰਾਂ ਹਜ਼ਾਰ ਰੁਪਈਆ ਉਹਨਾਂ ਵੱਲੋਂ ਜੇਈ ਸਾਹਿਬ ਵੱਲੋਂ ਦਿੱਤਾ ਗਿਆ ਸਟੇਡੀਅਮ ਵਾਸਤੇ। ਬਹੁਤ ਬਹੁਤ ਧੰਨਵਾਦ ਕੁਲਵਿੰਦਰ ਸਿੰਘ ਜੇਈ ਪੁੱਤਰ ਸੋਹਣ ਲਾਲ ਜੀ।
ਸ਼ਾਬਾਸ਼ ਸ਼ਾਬਾਸ਼। ਉਧਰ ਪਾਇਆ ਹੋਇਆ ਕੁੰਡਾ।
ਅੱਛਾ, ਵਾਹ ਜੀ ਵਾਹ। ਤੇ ਲੋ ਜੀ, ਉੱਪਰਲੇ ਪਾਸੇ ਜੱਸਾ ਪਹਿਲਵਾਨ ਪੱਟੀ ਤੇ ਹੇਠਲੇ ਪਾਸੇ ਧਰਮਿੰਦਰ, ਪਾਏ ਹੋਏ ਲੰਗੋਟੀ ਹੱਥ। ਦੇਖਦੇ ਆ ਵੀ ਕਿਹੜਾ ਜਿੱਤਦਾ, ਕਿਹੜਾ ਹਾਰਦਾ। ਉਧਰ ਅਰਸ਼ ਪਹਿਲਵਾਨ ਭਾਗੋ ਵਾਲੀਆ, ਪੰਜਾਬ ਪੁਲਿਸ ਦਾ ਜਵਾਨ ਆਖਦਾ ਬਈ ਆ ਰਮਨਪ੍ਰੀਤ ਬਾਈ ਹੋਰਾਂ ਦਾ ਵੱਡਾ ਧੰਨਵਾਦ ਹੈ, ਨਵਜੋਤ ਸੰਘੇ ਵੀਰ ਦਾ ਵੱਡਾ ਧੰਨਵਾਦ ਹੈ, ਜਿਨ੍ਹਾਂ ਵੱਲੋਂ ਇਕਵੰਜਾ ਹਜ਼ਾਰ ਦਾ ਇਕਵੰਜਾ ਹਜ਼ਾਰ ਦੇ ਨਾਲ ਅੱਜ ਮਾਨ ਸਨਮਾਨ ਕੀਤਾ ਗਿਆ ਹੈ। ਅਰਸ਼ ਪਹਿਲਵਾਨ ਪੰਜਾਬ ਪੁਲਿਸ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਉਧਰ ਧਰਿਆ ਧੌਣ ਤੇ ਗੋਡਾ, ਪਾਏ ਲੰਗੋਟੀ ਹੱਥ, ਉੱਪਰਲੇ ਪਾਸੇ ਸਿੰਘ ਜੀ ਕਹੇਗੇ ਜੱਸਾ ਪਹਿਲਵਾਨ ਪੱਟੀ, ਹੇਠਲੇ ਪਾਸੇ ਧਰਮਿੰਦਰ। ਓਏ ਹੋਏ ਹੋਏ, ਓਏ ਹੋਏ ਹੋਏ, ਬੱਲੇ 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 ਬੱਲੇ, ਨਹੀਂ ਔਰ ਰੀਸਾਂ, ਓਏ ਹੋਏ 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 ਹੋਏ। ਟੋਲੀ ਵੀਰ ਬਈ ਦੇਖੋ ਤੁਸੀਂ ਕਿਲਕਾਰੀਆਂ ਜਿਹੀਆਂ ਮਾਰੀਆਂ, ਇੱਕ ਲਲਕਾਰਾ ਲਾਉਣਾ ਹੈ, ਲਾ ਦਿਓ ਹਾਂ ਲਲਕਾਰਾ ਇੱਕ। ਆਏ ਹਾਏ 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 ਹਾਏ। ਕਹਿੰਦਾ ਚੈੱਕ ਕਰੀ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਉਹ ਕਿੰਨੇ ਪੁੰਨ ਕਿੰਨੇ ਪਾਪ ਬੋਲਦਾ, ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਆ ਰੱਕੜਾਂ ਬੇਟ ਵਾਲਿਆਂ ਦੇ ਰਿਕਾਰਡ ਬੋਲਦੇ, ਆ ਰੱਕੜਾਂ ਬੇਟ ਵਾਲਿਆਂ ਦੇ ਆ ਰਿਕਾਰਡ ਬੋਲਦੇ। ਜੈਕਾਰਾ ਗੁੱਗਾ ਜਹਰਪੀਰ ਜੀ ਦਾ ਬਹੁਤ ਸੱਚੇ ਦਰਬਾਰ ਕੀ, ਬੋਲੇ ਸੋ ਨਿਹਾਲ। ਸਾਰੀ ਸੰਗਤ ਦਾ ਵੱਡਾ ਧੰਨਵਾਦ। ਸਮਾਂ ਕਿੰਨਾ ਕੁ ਬਾਕੀ ਹੈ ਜੀ? ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। Manjeet Singh Rakkar U S A, ਉਹਨਾਂ ਵੱਲੋਂ ਸਟੇਡੀਅਮ ਦੇ ਲਈ ਗਿਆਰਾਂ ਹਜ਼ਾਰ ਰੁਪਏ ਦਾ ਸਹਿਯੋਗ ਹੈ, ਵੱਡਾ ਧੰਨਵਾਦ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਜੀ ਰੱਕੜ ਯੂ ਐਸ ਏ, ਉਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ ਰੁਪਏ ਸਟੇਡੀਅਮ ਦੇ ਲਈ। ਸ਼ਾਬਾਸ਼ ਸ਼ਾਬਾਸ਼। ਸਮਾਂ ਦੱਸੀ ਜਾਣਾ ਲੈਮਰ ਭਲਵਾਨ ਜੀ, ਹਾਂ ਸਮਾਂ ਨਾਲ ਦੀ ਨਾਲ ਦੱਸਣਾ। ਵਾਹ ਜੀ ਵਾਹ। ਉਧਰ ਰਮਨਪ੍ਰੀਤ ਸਾਡਾ ਭਰਾ ਜਰਮਨ ਵਾਲਾ, ਸਪੁੱਤਰ ਨੇ ਹਰਪ੍ਰੀਤ ਸਿੰਘ ਰੱਕੜ ਜਰਮਨ, ਜਿਨ੍ਹਾਂ ਵੱਲੋਂ ਅੱਜ ਆਲਟੋ ਗੱਡੀ ਵੱਡੀ ਮਾਲੀ ਦੇ ਦਿੱਤੀ ਗਈ ਹੈ। ਨਾਲ ਹੀ ਆਖਦੇ ਆ ਵੀ ਸਟੇਡੀਅਮ ਦੇ ਲਈ ਵੀ ਇਕਵੰਜਾ ਹਜ਼ਾਰ ਰੁਪਇਆ ਹੋਏਗਾ। ਆ ਰਮਨ ਰੱਕੜ ਸਾਡਾ ਭਰਾ ਜਰਮਨ ਵਾਲਾ ਆਖਦਾ, ਉਹਨਾਂ ਦੇ ਪਰਿਵਾਰ ਵੱਲੋਂ ਇਕਵੰਜਾ ਹਜ਼ਾਰ ਜਿਹੜਾ ਸਟੇਡੀਅਮ ਦੇ ਲਈ ਵੀ ਹੋਏਗਾ। ਸ਼ਾਬਾਸ਼ ਸ਼ਾਬਾਸ਼ ਮੱਲੋ। ਬੀਤਦਾ ਹੋਇਆ ਸਮਾਂ, ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਆ, ਹਾਰ ਜਿੱਤ ਮੁਕੱਦਰਾਂ ਦੀ ਖੇਡ ਆ। ਮਾਰੋ ਹੱਲਾ, ਨਹੀਂ ਓ ਰੀਸਾਂ, ਬੱਲੇ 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 ਬੱਲੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਹਿੰਦਾ ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ ਕਰਨ ਫੈਸਲਾ ਅੜ ਕੇ ਗੱਭਰੂ। ਦੋ ਮਿੰਟ ਦਾ ਸਮਾਂ ਬਾਕੀ, ਅਠਾਰਾਂ ਮਿੰਟ ਦਾ ਸਮਾਂ ਜਿਹੜਾ ਬੀਤ ਗਿਆ ਕਿ ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ ਕਰਨ ਫੈਸਲਾ ਅੜ ਕੇ ਗੱਭਰੂ। ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ। ਬਲੀ ਭਲਵਾਨ ਜੀ, ਜਿੰਨੇ ਚਿਰ ਕੁਸ਼ਤੀ ਚੱਲੀ ਹੈ ਉਨਾ ਸਮਾਂ ਨੋਟ ਕੀਤਾ ਹੈ। ਇਹ ਧਿਆਨ ਦਿਓ, ਜਿੰਨਾ ਚਿਰ ਕੁਸ਼ਤੀ ਰੁਕੀ ਉਨੀ ਚਿਰ ਸਮਾਂ ਰੁਕਿਆ। ਇਹ ਰੈਫਰੀ ਨੂੰ ਪਤਾ ਇੱਕ ਰਹਿ ਗਿਆ, ਦੋ ਰਹਿ ਗਿਆ, ਉਹ ਸਾਨੂੰ ਨਹੀਂ ਪਤਾ। ਚਲੋ ਸ਼ਾਬਾਸ਼, ਚਲੋ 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 ਮੱਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਆ ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿੱਥੋਂ ਮਿਲਦਾ ਸਕੂਨ। ਉਹ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜ਼ੋਰ ਤੇ ਜਵਾਨੀ ਦੀ ਖੇਡ ਖੇਡ ਕੁਸ਼ਤੀ, ਪੰਜ ਲੱਖ ਰੁਪਏ ਦੀ ਝੰਡੀ ਐਨਾ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦੀ ਹੋਈ। ਭਾਈ ਆਪਣੇ ਪਰਸ ਪੁਰਸ ਸੰਭਾਲ ਕੇ ਰੱਖਿਓ, ਹਾਂ ਮੋਬਾਈਲ ਤੇ ਪਰਸ ਪੁਰਸ ਸੰਭਾਲ ਕੇ ਰੱਖਿਓ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜੱਸਾ ਤੇ ਧਰਮਿੰਦਰ, ਬੱਲੇ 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 ਬੱਲੇ। ਪਸੀਨਾ ਬਹੁਤ ਪੈ ਗਿਆ, ਪਸੀਨਾ ਬਹੁਤ ਪੈ ਗਿਆ। ਸ਼ਾਬਾਸ਼ ਸ਼ਾਬਾਸ਼। ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ, ਔਰ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਖਾਧੀਆਂ ਖੁਰਾਕਾਂ ਲਾਈਆਂ ਮਿਹਨਤਾਂ ਦੇ ਮੁੱਲ ਅੱਜ ਰੱਕੜਾ ਬੇਟ ਦੀ ਧਰਤੀ ਦੇ ਮੋੜੇ ਜਾ ਰਹੇ ਆ। ਵੀਹ ਮਿੰਟ ਦਾ ਸਮਾਂ ਪੂਰਾ, ਕੁਸ਼ਤੀ ਜਿਹੜੀ ਬਰਾਬਰ ਹੈ। ਚਲੋ ਜੀ, ਅੱਜ ਦੀ ਵੱਡੀ ਮਾਲੀ ਦੀ ਕੁਸ਼ਤੀ ਜਿਹੜੀ ਬਰਾਬਰ ਹੈ। ਰਮਨ ਰੱਕੜ ਜਰਮਨ ਸਪੁੱਤਰ ਨੇ ਸਰਦਾਰ ਹਰਪ੍ਰੀਤ ਸਿੰਘ ਰੱਕੜ ਜਰਮਨ, ਵੱਡਾ ਧੰਨਵਾਦ। ਸਮੁੱਚੀ ਦੰਗਲ ਕਮੇਟੀ ਦਾ ਵੱਡਾ ਧੰਨਵਾਦ ਕਰਦੇ ਆ। ਜਸਵੀਰ ਸਿੰਘ ਜੀ ਰੱਕੜ ਪ੍ਰਧਾਨ, ਤਰਲੋਚਨ ਸਿੰਘ ਜੀ ਰੱਕੜ ਚੇਅਰਮੈਨ ਸਾਹਿਬ, ਸੁਰਿੰਦਰ ਸਿੰਘ ਜੀ ਰੱਕੜ ਪੰਚ, ਕੁਲਵੀਰ ਸਿੰਘ ਜੀ ਰੱਕੜ, ਪਰਮਜੀਤ ਸਿੰਘ ਜੀ ਰਾਏ, ਮੱਖਣ ਸਿੰਘ ਜੀ ਐਸਡੀਐਮ ਦਫ਼ਤਰ, ਕੁਲਵਿੰਦਰ ਸਿੰਘ ਜੀ ਕਿੰਦਾ ਪੰਚ, ਸੁਖਦੇਵ ਰਾਜ ਚੇਲਾ ਪਰਿਵਾਰ, ਸਰਪੰਚ ਮਹਿੰਦਰ ਸਿੰਘ ਜੀ ਰੱਕੜਾ ਬੇਟ, ਸਰਪੰਚ ਭਾਗ ਸਿੰਘ ਜੀ ਨਿਊ ਕਲੋਨੀ ਰੱਕੜਾ ਬੇਟ। ਆਈ ਹੋਈ ਸੰਗਤ ਦਾ ਧੰਨਵਾਦ ਹੈ, ਪਹਿਲਵਾਨਾਂ ਦਾ ਧੰਨਵਾਦ। ਐਨਿਕ ਸੇਵਾ ਐਂਕਰ ਸ਼ੇਰ ਬੈਂਸ ਦੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਈਮ ਬਹੁਤ ਹੋ ਗਿਆ ਭਾਜੀ, ਹੁਣ ਨਿਬੇੜ ਦੋ ਕੰਮ।
ਰੈਡੀ ਪਿਆ।
ਆਏ ਓਏ ਭਾਜੀ, ਬੈਠੋ।
ਹਾਂ, ਤੁਹਾਨੂੰ ਕਰ ਦੇ ਦੋ ਮਿੰਟ ਵੇਟ ਦਿਓ।
ਪਾ ਲਓ ਜੀ, ਪਾ ਲਓ, ਪਾ ਲਓ।
ਭਾਜੀ, ਲਿਖੋ ਮਾੜਾ ਜਿਹਾ।
ਲੈਂਬਰ ਭਲਵਾਨ ਜੀ, ਗੁਰੂ ਜੀ, ਲੋੜ ਹੀ ਨਹੀਂ ਮੈਨੂੰ ਨਾ ਦੇ, ਮੈਂ ਕਿਹਾ।
ਆ ਬਾਬਾ ਜੀ, ਆ ਵੀ ਲਓ ਇੱਕੀ ਸੌ ਵਾਲਾ ਦੇਤਾ ਭਾਜੀ ਉਹਨੂੰ। ਮੈਂ ਲਿਖਦਾ ਜੀ। ਅੱਗੇ ਰੈਫਰੀ ਬਿੰਦੂ ਜੀ, ਰੈਫਰੀ ਬਿੰਦੂ ਜੀ ਤੇ ਬਾਬਾ ਜੀ ਵੀ ਸਟੇਜ ਤੇ ਆ ਜਾਣ।
ਬਿੰਦੂ ਕਾਈ ਨੌਰ ਬੋਲਿਓ ਰੈਫਰੀ।
ਬਿੰਦੂ ਕਾਈਨੌਰ ਰੈਫਰੀ ਸਾਹਿਬ ਆਣ ਇੱਕ ਸਟੇਜ ਤੇ।
ਯੁਧਿਸ਼ਟਰ ਬਾਰ ਨੂੰ ਬੁਲਾਓ ਜੀ, ਬੋਲਿਓ ਜੀ। ਯੁਧਿਸ਼ਟਰ ਬਾਰਨ ਜੀ, ਆਪਣੇ ਪੈਸੇ ਲੈ ਜਾਓ ਪਹਿਲਵਾਨ ਜੀ। ਯੁਧਿਸ਼ਟਰ ਬਾਰਨ।
ਤੁਹਾਨੂੰ ਪਤਾ ਹੀ ਹੈ ਜੀ।
ਪਹਿਲਵਾਨ ਜੀ, ਸਟੇਜ ਪੇ, ਸਟੇਜ ਪੇ ਇਧਰ। ਬਿੰਦੂ ਪਹਿਲਵਾਨ ਕਾਈਨੌਰ ਭਾਈ, ਕਿੱਥੇ ਹੈ ਬਿੰਦੂ?